ਇੱਧਰ ਤਿਆਰੀ ਚੱਲਣ ਦੀ ਹੈ ਸਿੰਮੀ ਦੇ ਵਿਆਹ ਦੀ। ਸਿੰਮੀ ਦਾ ਵਿਆਹ ਹੋਣ ਡਿਆ ਵੀਡੀਓ 'ਚ, ਵਿਤਕਰਾ ਵੀਡੀਓ 'ਚ।
ਲਓ ਜੀ, ਸਾਡੀ ਕੁੜੀ ਤੇ ਹੋ ਗਈ ਆ ਵੀ
ਕੁੜੀ ਤਾਂ ਹੋ ਗਈ ਆ ਤਿਆਰ। ਇੱਧਰ ਗਵਾਂਢਣ ਗਵਾਂਢਣ ਸਰਨ ਦੀ ਵੇ ਵੇਖ ਕੇ।
ਸੰਦੀ ਮੇਰੇ ਕੋਲ ਤੋਂ ਮੇਰੀ ਭੈਣ ਦਾ ਵਿਆਹ।
ਆ ਗਵਾਂਢਣ ਵਾ, ਗਵਾਂਢਣ ਵੈਸੇ ਚੰਗੀ ਆ, ਉਦਾਂ ਇਹਨੂੰ ਵਿਚਾਰੀ ਨੂੰ ਬਣਾਇਆ ਵਾ ਵੀਡੀਓ ਵਿੱਚ ਹੀ ਵੀ ਇਦਾਂ ਦਾ ਦਿੱਤਾ ਵਾ ਵੀ ਰੋਲ ਵੀ ਇਹਨੂੰ ਥੋੜਾ ਕਰਨਾ ਪੈਂਦਾ ਵਾ। ਉਦਾਂ ਗਵਾਂਢਣ ਬਹੁਤ ਚੰਗੀ ਹੈ। ਇੱਧਰ
ਮੇਰੀ ਛੋਟੀ ਭੈਣ ਵਾ ਜੀ, ਮੈਂ ਦਲਜੀਤ ਦੀ ਵੱਡੀ ਭੈਣ ਵਾ ਰਣਜੀਤ। ਮੋਟੋ ਨਾ ਕਿਹਾ ਕਰੋ।
ਇਹਨੂੰ ਮੋਟੋ ਹੀ ਕਿਹਾ ਕਰੋ, ਕਹਿੰਦੇ ਮੈਨੂੰ ਮੋਟੋ ਨਾ ਕਿਹਾ ਕਰੋ, ਉਹਨਾਂ ਮੋਟੋ ਕਿਹਾ ਕਰੋ ਜਿੰਨਾ ਕਹਿੰਦੀ ਹੈ। ਇੱਧਰ ਕੁੜੀ ਦੀ ਚੱਲਣ ਦੀ ਆ ਤਿਆਰੀ ਤੇ ਸੰਦੀਪ ਜਿਹੜੀ ਵੀ ਇਹਦੀ ਭੈਣ ਬਣੀ ਆ, ਅਸਲ 'ਚ ਇਹਦੀ ਭਾਬੀ ਆ ਤੇ
ਨਹੀਂ, ਭਾਬੀ ਦਾ
ਅਸਲ 'ਚ ਭਾਬੀ ਆ ਨਾ? ਹੈਂ?
ਭੈਣ।
ਭਰਾ, ਵੀਡੀਓ 'ਚ ਭੈਣ ਵਾ।
ਅਸਲ ਚ।
ਅਸਲ 'ਚ ਕੀ ਮਤਲਬ ਹੁੰਦਾ ਪਤਾ ਨਾ? ਅਸਲ ਅਸਲ ਹੁੰਦਾ ਜਾਂ ਰੀਅਲ ਹੁੰਦਾ ਵਾ? ਅਸਲ ਦਾ ਮਤਲਬ ਹੁੰਦਾ ਰੀਅਲ।
ਮੈਂ ਅਸਲ ਅਸਲ ਕੀ ਗੱਲ?
ਹਾਂਜੀ।
ਗੱਲ ਕਰਦੇ?
ਆਹ ਕੁੜੀ ਦੇ ਭਰਾ, ਕੁੜੀ ਦੇ ਭਰਾ ਤੁਰੇ ਪੈਂਦੇ, ਇਹਨਾਂ ਨੂੰ ਵਿਆਹ ਤੇ ਲੈ ਕੇ ਨਹੀਂ ਜਾਣਾ। ਆਹ ਤੁਰੇ ਪੈਂਦੇ ਕੁੜੀ ਦੇ ਵਿਆਹ ਤੇ। ਸਾਡਾ ਨਿੱਕਾ ਅਗਮਾ, ਇਹਨੂੰ ਮਾਸੀ ਦੇ ਵਿਆਹ ਤੇ ਨਹੀਂ ਲੈ ਕੇ ਚੱਲੇ ਕਹਿੰਦੇ।
ਭੂਈ ਦੇ।
ਉਹ ਵਿਆਹ ਤੇ ਵੀਡੀਓ ਤੇ ਮਾਸੀ ਹੈ ਨਾ ਦੀ। ਓਏ, ਭੂਈ ਦੇ ਵਿਆਹ ਤੇ ਜਾਣਾ ਵਾ? ਜਾਣਾ ਭੂਈ ਦੇ ਵਿਆਹ ਤੇ?
ਕਹਿ ਹਾਂਜੀ।
ਕਿ ਹਾਂਜੀ।
ਅੱਛਾ।
ਆਪਾ।
ਨਹੀਂ, ਇਹਨੂੰ ਲੜ।
ਇੱਧਰ ਮੰਮੀ ਨੂੰ ਪੈ ਗਿਆ ਕੰਮ, ਆਏ ਮੰਮੀ ਨੇ ਤਿਆਰ ਹੋਣਾ ਵਾ। ਮੰਮੀ ਕਹਿੰਦੀ ਮੈਂ ਨਮਕੀਨ ਚੌਲ ਬਣਾਉਣਾ ਸਾਰਿਆਂ ਵਾਸਤੇ, ਤੇ ਨਮਕੀਨ ਚੌਲ ਬਣ ਡਏ ਆ।
ਵੇਖਿਓ ਖਾ ਕੇ ਕਿੱਦਾਂ ਦੇ ਆ।
ਲਵਲੀ ਲਵਲੀ ਹੁਣੀ ਗਏ ਆ ਘਰ ਤਿਆਰ ਹੋਣ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਇੱਧਰ ਮੰਮੀ ਡਈ ਵਿਚਾਰੀ ਚੌਂਕੇ 'ਚ, ਇਹਨੂੰ ਫਿਰ ਬਾਅਦ 'ਚ ਵੇਲ ਦਿੰਨੇ ਆ। ਸੰਦੀਪ ਡਈ ਸੀ ਸਿੰਮੀ ਨੂੰ ਤਿਆਰ ਕਰਨ, ਤਾਂ ਕਰਕੇ ਫਿਰ ਮੰਮੀ ਨੂੰ ਇਹ ਸੇਵਾ ਸਾਂਭਣੀ ਪਈ ਆ।
ਕੋਈ ਗੱਲ ਨਹੀਂ, ਤਾਂ ਕੀ।
ਇਹ ਰਲ ਮਿਲ ਕੇ ਕੰਮ ਚੱਲਣਾ ਪੈਣਾ। ਹੁਣ ਮੰਮੀ ਫਿਰ ਸੰਦੀਪ ਵੇਖ ਲੂਗੀ ਆ ਕੇ ਤੇ ਮੰਮੀ ਫਿਰ ਤਿਆਰ ਹੋਣ ਚੱਲ ਜਾਣਗੇ।
ਤੁਸੀਂ ਹੁਣ ਚੌਲ ਖਾ ਕੇ ਦੱਸਿਓ ਵੀ ਕਿੱਦਾਂ ਕਿਵੇਂ ਦੇ ਬਣੇ ਆ।
ਕੋਈ ਗੱਲ ਨਹੀਂ, ਹੁਣ ਖਾ ਕੇ ਤੇ ਅਸੀਂ ਦੱਸਾਂਗੇ, ਉਹਨਾਂ ਨੇ ਤੇ ਵਿਚਾਰਿਆਂ ਵੇਖਣਾ ਹੀ ਹੈ।
ਆਹੋ।
ਹਾਂਜੀ, ਵਿਆਹ ਤੋਂ ਬਾਅਦ ਜੀ ਨਮਕੀਨ ਚੌਲ ਚੱਲਣ ਦੇ ਵਿਆਹ।
ਵਿਆਹ ਕਰਕੇ ਅਸੀਂ ਆ ਗਏ ਆ ਤੇ ਰੋਟੀ ਚੱਲਣ ਦੀ ਹੁਣ।
ਕੁੜੀ ਫਿਰ ਨਾਲ ਹੀ ਲੈਂਦੀ।
ਕੁੜੀ ਵੀ ਨਾਲ ਲੈਂਦੀ ਫੇਰ।
ਨਹੀਂ ਜਾਣਾ ਕਿਤੇ ਵੀ।
ਆ। ਮੇਰਾ ਮੁੰਡਾ ਨਹੀਂ ਲੱਭਣ ਡਿਆ।
ਮੇਰਾ ਮੁੰਡਾ ਲੱਭਣ, ਮੇਰਾ ਘਰ ਵਾਲਾ ਨਹੀਂ ਲੱਭਣ ਡਿਆ।
ਇੱਧਰ ਪਤਾ ਨੀ ਲੱਗਣ ਡਿਆ, ਚੌਲਾਂ ਦੇ ਪਿੱਛੇ ਭੱਜੀ ਬੈਠੀ ਜਨਤਾ।
ਮੇਰਾ ਜਵਾਈ ਨਹੀਂ ਲੱਭਣ ਡਿਆ, ਪਤਾ ਨੀ ਕਿੱਥੇ ਚਲ ਗਿਆ, ਫੇਰ ਲੈ ਆ ਜਾਣ ਮੋੜ ਕੇ।
ਇੱਧਰ ਵੀ ਲੱਗੇ ਆ ਸਾਰੇ ਨੇ ਆਪਣੇ ਆਪਣੇ ਥਾਲੀਆਂ 'ਚ।
ਲਵਲੀ ਨੀਵਾ ਹੋ ਗਿਆ, ਮੈਂ ਖਾਈ ਜਾਣ ਡਿਆ, ਖਾਈ ਜਾਣ ਡਿਆ।
ਇਹ ਸ਼ਰਾਬੀ ਹੋ ਗਿਆ।
ਇਹ ਸ਼ਰਾਬੀ ਹੋ ਗਿਆ ਵਿਆਹ 'ਚ ਤਾਂ ਕਰਕੇ।
ਉਹ ਤੂੰ ਪਾ ਲਓ ਦਹੀਂ ਅੰਦਰੋਂ।
ਹਾਂਜੀ ਮੈਡਮ ਜੀ, ਵਿਆਹ ਹੀ ਵਿਆਹ।
ਵੇਖਿਆ ਵਿਆਹ ਜੀ, ਬਹੁਤ ਵਧੀਆ ਵਧੀਆ ਹੋਇਆ ਵਿਆਹ, ਬਹੁਤ ਮਜ਼ਾ ਆਇਆ, ਰੀਲਾਂ ਵੀ ਬੜੀਆਂ ਬਣਾਈਆਂ।
ਮਜ਼ਾ ਕਾਹਦਾ ਆਇਆ ਤਾਂ ਜਾਣ ਬਸ ਘਰੋਂ ਜਾਣ ਦਾ ਕੀਤਾ ਹੀ, ਉਹ ਤੇ ਘਰੋਂ ਆਉਣ ਦਾ ਕੀਤਾ ਈ। ਵਿਆਹ ਕੋਈ ਨਹੀਂ ਕੀਤਾ।
ਬਰਫੀ ਬੜੀ ਸਵਾਦ ਸੀ ਵਿਆਹ ਤੇ।
ਤੁਸੀਂ ਤਾਂ ਕੋਈ ਪਾਇਆ ਨਹੀਂ ਤੇ।
ਆਪਣੀ ਹਵੇਲੀ ਚੋਂ ਲਿਆਂਦੀ ਸੀ।
ਦੀਦੀ, ਮੈਂ ਤੇ ਹੈਰਾਨ ਹੋਣ ਡਈ ਆ ਵੀ ਇਹ ਤੇ ਕੰਮ ਉਲਟ ਹੋ ਗਿਆ ਵਾ। ਵੇਖਿਆ ਸੀ ਕਿੱਦਾਂ ਸੋਨਾ ਪੈਣ ਦਿਆ ਸੀ ਉੱਥੇ?
ਆਹੋ। ਹੋਰ ਤਿੰਨਾਂ ਚਵਾਂ ਸਾਲਾਂ ਸਾਲਾਂ।
ਦੀਦੀ, ਵੇਖਿਆ ਸੀ ਉੱਥੇ ਕੀ ਬਣਨ ਦਿਆ ਸੀ?
ਭੰਗੜਾ।
ਤਾਂ ਨੂੰ ਵੇਖ ਮਾੜੀ ਜਿਹੀ ਹੁਣ ਹੁਣ ਵੇਖ। ਲੈਂਦਾ ਨਹੀਂ ਮੈਂ ਇੱਕ ਪਰਿਵਾਰ ਮਿਲਿਆ ਹਨਾ, ਵੀ ਕਿੰਨਾ ਵਧੀਆ ਕੀਤਾ ਜਿੱਦਾਂ ਸੋ ਵੀ ਚਾਚੇ ਤਾਏ ਕੋਲ ਰਹਿੰਦੀ ਕਿ ਮੈਂ ਇਦਾਂ ਦਾ ਉਹਨਾਂ ਕਰਨਾ ਕਿ ਨਹੀਂ ਕਰਨਾ।
ਭਾਜੀ ਉੱਥੇ ਵੀ ਗੱਲਬਾਤ ਹੋਣੀ ਆ, ਭਾਜੀ ਨੇ ਉੱਥੇ ਸ਼ਰਾਬ ਪੀ ਕੇ ਨਹੀਂ ਆਉਣਾ।
ਆ ਜਾਊਗਾ ਹੁਣ, ਧਿਆਨ ਨਾਲ ਤੁਰਿਓ ਵੀ। ਪਹਿਲਾਂ ਘੱਟ ਨਹੀਂ ਪੀਤੀ ਜਾਂਦੀ ਐਨੂੰ ਇੱਧਰ ਬਾਪੂ।
ਤੇ ਸਾਹਮਣੇ ਉਹ।
ਸੀਨ 'ਚ ਥੋੜੀ ਬੋਲਣਾ ਵਾ ਫੇਰ। ਇੱਧਰ ਤਿਆਰੀ ਚੱਲਣ ਦੀ ਹੈ ਸਿੰਮੀ ਦੇ ਵਿਆਹ ਦੀ। ਸਿੰਮੀ ਦਾ ਵਿਆਹ ਹੋਣ ਡਿਆ ਵੀਡੀਓ 'ਚ, ਵਿਤਕਰਾ ਵੀਡੀਓ 'ਚ।
ਬੁੱਕਲ ਮਾਰਨਾ, ਬੁੱਕਲ ਮਾਰ। ਕਿੱਧਰ ਮਾਰਨਾ? ਲਓ ਜੀ, ਸਾਡੀ ਕੁੜੀ ਤੇ ਹੋ ਗਈ ਆ ਪਈ ਤਿਆਰ।
ਕੁੜੀ ਤਾਂ ਹੋ ਗਈ ਆ ਤਿਆਰ। ਇੱਧਰ ਗਵਾਂਢਣ ਗਵਾਂਢਣ ਚਰਨ ਦੀ ਵੇ ਵੇਖ ਕੇ।
ਸੰਦੀ ਮੇਰੇ ਕੋਲ ਤੋਂ ਮੇਰੀ ਭੈਣ ਦਾ ਵਿਆਹ ਵਾ।
ਆ ਗਵਾਂਢਣ ਵਾ, ਗਵਾਂਢਣ ਵੈਸੇ ਚੰਗੀ ਆ, ਉਦਾਂ ਇਹਨੂੰ ਵਿਚਾਰੀ ਨੂੰ ਬਣਾਇਆ ਵਾ ਵੀਡੀਓ ਵਿੱਚ ਹੀ ਵੀ ਇਦਾਂ ਦਾ ਦਿੱਤਾ ਵਾ ਵੀ ਰੋਲ ਵੀ ਇਹਨੂੰ ਥੋੜਾ ਕਰਨਾ ਪੈਂਦਾ ਵਾ।
ਰੋਲ ਵਿਚਾਰੀ ਨੇ ਮਾੜਾ ਦਿੱਤਾ ਵਾ।
ਉਦਾਂ ਗਵਾਂਢਣ ਬਹੁਤ ਚੰਗੀ ਹੈ। ਇੱਧਰ
ਮੇਰੀ ਛੋਟੀ ਭੈਣ ਵਾ ਜੀ, ਮੈਂ ਦਲਜੀਤ ਦੀ ਵੱਡੀ ਭੈਣ ਵਾ ਰਣਜੀਤ। ਮੋਟੋ ਨਾ ਕਿਹਾ ਕਰੋ।
ਇਹਨੂੰ ਮੋਟੋ ਹੀ ਕਿਹਾ ਕਰੋ, ਕਹਿੰਦੇ ਮੈਨੂੰ ਮੋਟੋ ਨਾ ਕਿਹਾ ਕਰੋ, ਉਹਨਾਂ ਮੋਟੋ ਕਿਹਾ ਕਰੋ ਜਿੰਨਾ ਕਹਿੰਦੀ ਹੈ। ਇੱਧਰ ਕੁੜੀ ਦੀ ਚੱਲਣ ਦੀ ਆ ਤਿਆਰੀ ਤੇ ਸੰਦੀਪ ਜਿਹੜੀ ਵੀ ਇਹਦੀ ਭੈਣ ਬਣੀ ਆ, ਅਸਲ 'ਚ ਇਹਦੀ ਭਾਬੀ ਆ ਤੇ
ਨਹੀਂ, ਭਾਬੀ ਦਾ ਦੀ
ਅਸਲ 'ਚ ਭਾਬੀ ਆ ਨਾ ਹੈਂ ਭਰਾ, ਵੀਡੀਓ 'ਚ ਭੈਣ ਵਾ।
ਭੈਣ ਵੀਡੀਓ 'ਚ ਭੈਣ।
ਅਸਲ ਚ।
ਅਸਲ 'ਚ ਕੀ ਮਤਲਬ ਹੁੰਦਾ ਪਤਾ ਮੈਂ?
ਅੱਛਾ ਅੱਛਾ, ਅਸਲ ਚ ਮੈਂ ਹਾਂ ਵੀਡੀਓ ਦੀ ਗੱਲ,
ਅਸਲ ਅਸਲ ਹੁੰਦਾ ਜਾਂ ਰੀਅਲ ਹੁੰਦਾ ਵਾ? ਅਸਲ ਦਾ ਮਤਲਬ ਹੁੰਦਾ ਰੀਅਲ।
ਮੈਂ ਅਸਲ ਅਸਲ ਕੀ ਗੱਲ ਦੀ ਵੀਡੀਓ ਦੀ ਗੱਲ ਕਰਦੇ ਨੇ।
ਹਾਂਜੀ, ਆਹ ਕੁੜੀ ਦੇ ਭਰਾ, ਕੁੜੀ ਦੇ ਭਰਾ ਤੁਰੇ ਪੈਂਦੇ, ਇਹਨਾਂ ਨੂੰ ਵਿਆਹ ਤੇ ਲੈ ਕੇ ਨਹੀਂ ਜਾਣਾ। ਆਹ ਤੁਰੇ ਪੈਂਦੇ ਕੁੜੀ ਦੇ ਵਿਆਹ ਤੇ। ਇਹ ਸਾਡਾ ਨਿੱਕਾ ਅਗਮਾ, ਇਹਨੂੰ ਮਾਸੀ ਦੇ ਵਿਆਹ ਤੇ ਨਹੀਂ ਲੈ ਕੇ ਚੱਲੇ ਕਹਿੰਦੇ।
ਭੂਈ ਦੇ।
ਉਹ ਵਿਆਹ ਤੇ ਵੀਡੀਓ ਤੇ ਤੇ ਮਾਸੀ ਆ ਨਾ ਦੀ।
ਓਏ, ਭੂਈ ਦੇ ਵਿਆਹ ਤੇ ਜਾਣਾ ਵਾ? ਜਾਣਾ ਭੂਈ ਦੇ ਵਿਆਹ ਤੇ?
ਹਾਂਜੀ।
ਕਿ ਹਾਂਜੀ?
ਅੱਛਾ।
ਪਾਪਾ।
ਨਹੀਂ, ਇਹ ਨਹੀਂ ਲਾਉਣਾ।
ਇੱਧਰ ਮੰਮੀ ਨੂੰ ਪੈ ਗਿਆ ਕੰਮ, ਆਏ ਮੰਮੀ ਨੇ ਤਿਆਰ ਹੋਣਾ ਵਾ। ਮੰਮੀ ਕਹਿੰਦੀ ਮੈਂ ਨਮਕੀਨ ਚੌਲ ਬਣਾਉਣਾ ਸਾਰਿਆਂ ਵਾਸਤੇ, ਤੇ ਨਮਕੀਨ ਚੌਲ ਬਣਦੇ ਆ।
ਵੇਖਿਓ ਖਾ ਕੇ ਕਿੱਦਾਂ ਦੇ ਆ।
ਲਵਲੀ ਲਵਲੀ ਹੁਣੀ ਗਏ ਆ ਘਰ ਤਿਆਰ ਹੋਣ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਇੱਧਰ ਮੰਮੀ ਡਈ ਵਿਚਾਰੀ ਚੌਂਕੇ 'ਚ, ਇਹਨੂੰ ਫਿਰ ਬਾਅਦ 'ਚ ਵੇਲ ਦਿੰਨੇ ਆ। ਸੰਦੀਪ ਡਈ ਸੀ ਸਿੰਮੀ ਨੂੰ ਤਿਆਰ ਕਰਨ, ਤਾਂ ਕਰਕੇ ਫਿਰ ਮੰਮੀ ਨੂੰ ਇਹ ਸੇਵਾ ਸਾਂਭਣੀ ਪਈ ਹੈ।
ਕੋਈ ਗੱਲ ਨਹੀਂ, ਤਾਂ ਕੀ।
ਇਹ ਰਲ ਮਿਲ ਕੇ ਕੰਮ ਚੱਲਣਾ ਪੈਣਾ। ਹੁਣ ਮੰਮੀ ਫਿਰ ਸੰਦੀਪ ਵੇਖ ਲੂਗੀ ਆ ਕੇ, ਤੇ ਮੰਮੀ ਫਿਰ ਤਿਆਰ ਹੋਣ ਚੱਲ ਜਾਣਗੇ।
ਨਹੀਂ, ਹੁਣ ਚੌਲ ਖਾ ਕੇ ਦੱਸਿਓ ਵੀ ਕਿੱਦਾਂ ਕਿਵੇਂ ਦੇ ਬਣੇ ਆ।
ਕੋਈ ਗੱਲ ਨਹੀਂ, ਹੁਣ ਖਾ ਕੇ ਤੇ ਅਸੀਂ ਦੱਸਾਂਗੇ, ਉਹਨਾਂ ਨੇ ਤੇ ਵਿਚਾਰਿਆਂ ਵੇਖਣਾ ਹੀ ਹੈ।
ਆਹੋ।
ਹਾਂਜੀ, ਵਿਆਹ ਤੋਂ ਬਾਅਦ ਜੀ ਨਮਕੀਨ ਚੌਲ ਚੱਲਣ ਦੇ ਵਿਆਹ।
ਵਿਆਹ ਕਰਕੇ ਅਸੀਂ ਆ ਗਏ ਆ ਤੇ ਰੋਟੀ ਚੱਲਣ ਦੀ ਹੁਣ।
ਕੁੜੀ ਫਿਰ ਨਾਲ ਹੀ ਲੈਂਦੀ।
ਕੁੜੀ ਵੀ ਨਾਲ ਲੈਂਦੀ ਫੇਰ।
ਨਹੀਂ ਜਾਣਾ ਕਿਤੇ ਵੀ।
ਆ, ਮੇਰਾ ਮੁੰਡਾ ਨਹੀਂ ਲੱਭਣ ਡਿਆ।
ਮੇਰਾ ਮੁੰਡਾ ਲੱਭਣ, ਮੇਰਾ ਘਰ ਵਾਲਾ ਨਹੀਂ ਲੱਭਣ ਡਿਆ।
ਇਧਰ ਪਤਾ ਨੀ ਲੱਗਣ ਡਿਆ, ਚੌਲਾਂ ਦੇ ਪਿੱਛੇ ਭੱਜੀ ਬੜੀ ਜਨਤਾ।
ਮੇਰਾ ਜਵਾਈ ਨਹੀਂ ਲੱਭਣ ਡਿਆ, ਬਣ ਕੇ ਚੱਲ ਗਿਆ, ਫੇਰ ਲੈ ਆ ਜਾਣ ਮੋੜ ਕੇ।
ਇੱਧਰ ਵੀ ਲੱਗੇ ਆ ਸਾਰੇ ਨੇ ਆਪਣੇ ਆਪਣੇ ਥਾਲੀਆਂ 'ਚ। ਲਵਲੀ ਨੀਵਾ ਹੋ ਗਿਆ, ਖਾਈ ਜਾਣ ਡਿਆ, ਖਾਈ ਜਾਣ ਡਿਆ। ਇਹ ਸ਼ਰਾਬੀ ਹੋ ਗਿਆ। ਇਹ ਸ਼ਰਾਬੀ ਹੋ ਗਿਆ ਵਿਆਹ ਤਾਂ ਕਰਕੇ।
ਉਹ ਤੂੰ ਪਾ ਲਓ ਦਹੀਂ ਅੰਦਰੋਂ।
ਹਾਂਜੀ ਮੈਡਮ ਜੀ, ਵਿਆਹ ਹੀ ਵਿਆਹ।
ਵੇਖਿਆ ਵਿਆਹ ਜੀ, ਬਹੁਤ ਵਧੀਆ ਵਧੀਆ ਹੋਇਆ ਵਿਆਹ, ਬਹੁਤ ਮਜ਼ਾ ਆਇਆ। ਰੀਲਾਂ ਵੀ ਬੜੀਆਂ ਬਣਾਈਆਂ।
ਤਾਂ ਜਾਣ ਬਸ ਘਰੋਂ ਜਾਣ ਦਾ ਕੀਤਾ ਹੀ, ਉਹ ਤੇ ਘਰੋਂ ਆਉਣ ਦਾ ਕੀਤਾ ਈ। ਵਿਆਹ ਕੋਈ ਨਹੀਂ ਕੀਤਾ।
ਬਰਫੀ ਬੜੀ ਸਵਾਦ ਸੀ ਵਿਆਹ ਤੇ।
ਤੁਸੀਂ ਨੇ ਕੋਈ ਪਾਇਆ ਨਹੀਂ ਤੇ।
ਆਪਣੀ ਹਵੇਲੀ ਚੋਂ ਲਿਆਂਦੀ ਸੀ।
ਦੀਦੀ, ਮੈਂ ਤੇ ਹੈਰਾਨ ਹੋਣ ਡਈ ਆ ਵੀ ਇਹ ਤੇ ਕੰਮ ਉਲਟ ਹੋ ਗਿਆ ਵਾ। ਵੇਖਿਆ ਸੀ ਕਿੱਦਾਂ ਸੋਨਾ ਪੈਣ ਦਿਆ ਸੀ ਉੱਥੇ?
ਹੋਰ ਤਿੰਨਾਂ ਚਵਾਂ ਸਾਲਾਂ ਸਾਲਾਂ
ਦੀਦੀ, ਵੇਖਿਆ ਸੀ ਉੱਥੇ ਕੀ ਬਣਨ ਦਿਆ ਸੀ?
ਤਾਂ ਨੂੰ ਵੇਖ ਮਾੜੀ ਜਿਹੀ ਹੁਣ। ਲੈਂਦਾ ਨਹੀਂ ਮੈਂ ਇੱਕ ਪਰਿਵਾਰ ਮਿਲਿਆ ਹਨਾ ਵੀ ਕਿੰਨਾ ਵਧੀਆ ਕੀਤਾ, ਜਿੱਦਾਂ ਸੋ ਮੇਰੇ ਚਾਚੇ ਤਾਏ ਕੋਲ ਰਹਿੰਦੀ ਕਿ ਮੈਂ ਇਦਾਂ ਉਹਨਾਂ ਕਰਨਾ ਕਿ ਨਹੀਂ ਕਰਨਾ।
ਭਾਜੀ ਉੱਥੇ ਵੀ ਗੱਲਬਾਤ ਹੋਣੀ ਆ, ਭਾਜੀ ਨੇ ਉੱਥੇ ਸ਼ਰਾਬ ਪੀ ਕੇ ਨਹੀਂ ਆਉਣਾ।
ਆ ਜਾਊਗਾ ਹੁਣ, ਧਿਆਨ ਨਾਲ ਤੁਰਿਓ ਵੀ, ਪਹਿਲਾਂ ਘੱਟ ਨਹੀਂ ਪੀਤੀ ਜਾਂਦੀ। ਐਨੂੰ ਇੱਧਰ ਬਾਪੂ।
ਇੱਧਰ ਸਾਹਮਣੇ ਹੋ।
ਸੀਨ 'ਚ ਥੋੜੀ ਬੋਲਣਾ ਵਾ ਫੇਰ।